ਖੋਦੀ ਨੀਅਤ ਨਾਲ ਤਿੰਨ ਨੌਜਵਾਨਾਂ ਨੇ ਪ੍ਰਵਾਸੀ ਨੌਜਵਾਨ ਨੂੰ ਮਾਰੀ ਗੋਲੀ ਹੋਈ ਮੌਤ ਬਿਊਰੋ ਚੀਫ ਦਵਿੰਦਰ ਸਿੰਘ ਪੱਤਰਕਾਰ ਰਮੇਸ਼ ਲਾਲ ਗੁਰਦਾਸਪੁਰ ਰੈਂਕਰ ਪੁਲਿਸ ਜ਼ਿਲ੍ਹਾ ਦੇ ਥਾਣਾ ਕੁਮਾਨਦੀ ਆਉਂਦੇ ਪਿੰਡ ਬੋਲੇਵਾਲ ਵਿੱਚ ਲੁਟੇਰਿਆਂ ਵੱਲੋਂ ਇੱਕ ਵਿਅਕਤੀ ਦਾ ਗੋਲੀ ਮਾਰ ਕੇ ਕੀਤਾ ਕਤਲ ਜਾਣਕਾਰੀ ਅਨੁਸਾਰ ਮ੍ਰਿਤਕ ਰਾਮ ਜੀਵਨ ਸ਼ੁਕਲਾ ਜੋ ਰਾਣਾ ਸ਼ੂਗਰ ਮੀਲ ਬੁੱਟਰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਨੌਕਰੀ ਕਰਦਾ ਸੀ ਆਪਣੇ ਸਾਥੀ ਨਾਲ ਮੋਟਰਸਾਈਕਲ ਤੇ ਆ ਰਿਹਾ ਸੀ ਜਦੋਂ ਉਹ ਬੀਤੀ ਸ਼ਾਮ ਦੇ ਲਗਭਗ 5:00 ਬੋਲੇਵਾਲ ਦੇ ਲਾਗੇ ਪਹੁੰਚਿਆ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਅਤੇ ਅਤਿ ਅਤਿ ਰਾਮਜੀਵਨ ਸ਼ੁਕਲਾ ਦੇ ਗੋਲੀ ਮਾਰ ਦਿੱਤੀ ਜਿਸ ਨੂੰ ਮਹਿਤਾ ਚੌਂਕ ਇੱਕ ਨਿੱਜੀ ਹਸਪਤਾਲ ਵਿੱਚ ਲੈ ਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਮ੍ਰਿਤਕ ਲਖੀਮਪੁਰ ਖੀਰੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ ਸੂਚਨਾ ਮਿਲਦੇ ਹੀ ਐਸਐਚਓ ਕਮਾਂਡ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਉਹ ਇੱਦਾਂ ਸੀਗੇ ਰਾਣਾ 슈ਗਰ ਮਿਲਦੇ ਤੋਂ ਕਰਮਚਾਰੀ ਮੋਟਰਸਾਈਕਲ ਤੇ ਉੱਤੇ ਆ ਰਹੇ ਸੀ ਜੀ ਤੇ ਜਦੋਂ ਉਹ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ ਤੇ ਉੱਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟਖੋ ਕਰਨ ਦੀ ਨੀਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਆ ਜੀ ਤੇ ਇੱਕ ਕਰਮਚਾਰੀ ਦੇ ਗੋਲੀ ਲੱਗੀ ਆ ਜੀ ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹ ਦਿ ਮਹਿਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਿਆ ਅਸੀਂ ਤਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਠੀਕ ਹੈ ਜੀ ਮੌਕੇ ਤੇ ਪਹੁੰਚੀ ਫਿਰ ਹਸਪਤਾਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲੈ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀਸੀਟੀ ਵੀ ਕੈਮਰੇ ਖੰਘਾਲੇ ਜਾ ਰਹੇ ਆ ਤੇ ਤਤਤੀਸ਼ ਕੀਤੀ ਜਾ ਰਹੀ ਹੈ ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਨਹੀਂ ਨਹੀਂ ਇਹ ਲੁੱਟ ਲੁੱਟਖੋ ਦੀ ਨੀਤ ਨਹੀਂ ਉਹਨਾਂ ਨੂੰ ਉਹਨਾਂ ਨੇ ਮਾਰਿਆ ਗੋਲੀਆਂ ਨਹੀਂ ਜਾਣੇ ਸੀ ਮਲਾ ਜਿਹੜੇ ਦੋ ਜਣੇ ਸੀ ਮੋਟਰਸਾਈਕਲ ਤੇ ਜੀ ਤੇ ਦੂਸਰੇ ਦੇ ਵੀ ਕੋਈ ਗੋਲ ਲੱਗੀ ਨਹੀਂ ਦੂਸਰੇ ਦੇ ਨਹੀਂ ਲੱਗੀ ਜੀ ਉਹ ਦਾ ਦੂਸਰਾ ਜਿਹੜਾ ਸੀ ਉਹਦੀ ਸਟੇਟਮੈਂਟ ਲਿਖ ਕੇ ਤੇ ਮਕਦਮਾ ਦਰਜ ਕੀਤਾ ਹੈ ਜਿੱਥੋਂ ਦੇ ਇਹ ਇੱਕ ਤਾਂ ਹਿਮਾਚਲ ਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮਕਦਮਾ ਦਰਜ ਕੀਤਾ ਹੈ ਜੀ ਤਾਂ ਜਿਹਦੀ ਮੌਤ ਹੋਈ ਹੈ ਜੀ ਉਹ ਉੱਤਰਾਖੰਡ ਦਾ ਰਹਿਣ ਵਾਲਾ ਸੀ ਹਾਂ ਜੀ ਤੇ ਮੌਤ ਹੋਈ ਹੈ ਜੀ ਉਹਦਾ ਨਾਮ RAMJIVAN SHUKLA SON OF MOOLCHANDRA ਇਹ ਨਕੀਮਪੁਰ ਕੀ ਇਧਰ ਰਹਿਣ ਵਾਲਾ ਸੀਗਾ। ਠੀਕ ਹੈ। ਇਹ ਇਹ ਰਾਣਾ ਸ਼ੂਗਰ ਮਿਲ ਦੇ ਵਿੱਚ ਨਾਇ ਸਰਵਿਸ ਕਰਦੇ ਸੀਗੇ। ਅੱਜ ਮੁੰਡੇ ਦਾ ਮੋਟਰਸਾ ਗੋਲੇ ਆਟੇ। ਕਿਤਾ ਜੀ? ਹੋਰ ਆ ਜਾਓ। ਕਹਾਂ ਪੰਜ ਕਿੱਧਰ ਨੂੰ? ਅੱਛਾ। ਦੇਖੋ ਘੋਗ ਰਹਾਗੇ। ਕਿੰਨੇ ਵਿੱਚ ਗੱਲ ਆ? ਮੁੰਡਾ ਪਹਿਲਾਂ ਹੀ ਕਿੰਨੇ ਵਿੱਚ ਮੈਰਤੀ ਨਹੀਂ ਰਹਿ ਗਿਆ ਇੱਥੋਂ। ਅੱਛਾ ਜੀ। ਹੂੰ। ਤੇ ਕੀ ਮੰਗ ਕਰਦੇ ਹੋ? ਹਾਂ ਜੀ। ਇਹ ਹੋਈ ਮੋਟਰਸਾ ਦੀ ਮੰਗ ਕਰਦੇ ਆ ਤੇ ਜੋ ਉਹਦੀ ਬਾਹਰ ਦੀ ਅੱਗੇ। ਮੇਰੋਂ ਆ ਵੱਖ ਨੇ ਹੁੰਦੇ ਉਹ 100-100 ਜਰਦਾ ਕਰ। ਮੇਰੇ ਆਪੇ ਤੋਂ ਬੋਝੇ ਫੋੜੇ ਰੋਕ ਕਰਦੇ ਨੇ ਜੀ ਬਾਬਾ ਜੀ ਉਹ ਕਹਿੰਦੇ ਆਖੇ ਅੰਦਰ ਪੈਸੇ ਦੇਗਾ ਦਤਾ ਮਾਰਨੇ ਇਹ ਕੋਈ ਲੋੜ ਚਾਹੀਦੇ ਨਾ ਤਕਾਲਾਂ ਵਿੱਚ ਕਹਣਾ ਉਹ ਗਰਮੀਤ ਸਿੰਘ ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨੰਦਾ ਹਾਂਜੀ ਕਹਣਾ ਜੀ ਸਾਡਾ ਡੇਰਾ ਜੀ ਆ ਭੱਟੇ ਰੇ ਜਿਹੜੀ ਮਹਿਮਨ ਵਾਲੀ ਠੜਕਵਾ ਬੋਲੇਵਾਲ ਨੂੰ ਜਾਂਦੀ ਉੱਥੇ ਹੀ ਰਹਿੰਦੇ ਆ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ ਤਰੀਕੇ ਦੇ ਪੈਸੇ ਖੋ ਲੈਂਦੇ ਆ ਕਿਸੇ ਦੇ ਕੋਹ ਕਰ ਲੈਂਦੇ ਕਿਤੇ ਕੋਹ ਕਰ ਲੈਂਦੇ ਆ ਅਸੀਂ ਇਹੋ ਕਹਿਣਾ ਚਾਹੁੰਨੇ ਪ੍ਰਸ਼ਾਸਨ ਨੂੰ ਕਮੰਡਰ ਨੂੰ ਕਹਿਣਾ ਚਾਹੁੰਨੇ ਆ ਕਿ ਤੁਸੀਂ ਵੱਧ ਤੋਂ ਵੱਧ ਸੁਰਸਤੀ ਗਸਟਬੇਦੋ ਗਸਟਬੇਦੋ ਬੜੇ ਸਖਤ ਰਹਿਣਾ ਅਸੀਂ ਇੱਥੇ ਲੱਗੇ ਛਾਗੇ ਰਹਿੰਦੇ ਆ ਦੋ-ਵਜਿ ਮਹੀਨੇ ਕਦੇ ਡੇ ਨੂੰ ਪਟਮਾਰ ਕਰਦੇ ਆ ਕਿਸੇ ਨੂੰ ਕੋਹ ਕਰਦੇ ਕਿਸੇ ਨੂੰ ਕੋਹ ਕਰਦੇ ਆ ਸਾਡਾ ਇਹੋ ਫਰਮਾਇਸ਼ ਆ ਕਿ ਵੱਧ ਤੋਂ ਵੱਧ ਸਾਰਾ ਜੀ ਸਰਕਾਰ ਜਾਂ ਪ੍ਰਸ਼ਾਸਨ ਆ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ ਕੋਈ ਸਰਵੇਅਰ ਹੀ ਬੋਰਡਰ ਮਿਲਦਾ ਉਹਨੂੰ ਮਾਰ ਕੇ ਇੱਕ ਨੂੰ ਲੁੱਟ ਟੱਟ ਕੇ ਲੈ ਚਲ ਗਏ ਤੇ ਬਹੁਤ ਜਿਆਦਾ ਮਾੜੀ ਵਾਰਤਾ ਤਾਂ ਹੁੰਦੀ ਹੀ ਐ ਸੀ ਤੇ ਡਰਦੇ ਘਰੋਂ ਬਾਹਰ ਆਏ ਤੇ ਜਦੋਂ ਦਮਕਾ ਦਮਕਾ ਮਾਰੀ ਮਾਰਦੇ ਆ ਉਹਨੂੰ ਬੋਰਡਰ ਲੈ ਕੇ ਭੱਜ ਜਾਂਦੇ ਅਗਲੇ ਗਸਤ ਹੁੰਦੀ ਕਦੇ ਕੋਈ ਕਿਸੇ ਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ ਉਦੋਂ ਗਸਤ ਵੀ ਕੋਈ ਗਸਤ ਨਹੀਂ ਇੱਥੇ ਲੈਣਾ ਦੇਣਾ ਕੱਖ ਨਹੀਂ ਗਾ ਬਹੁਤ ਜਿਆਦਾ ਕੁਝ ਉਰੋਗੀਆਂ ਨਹਿਰਾਂ ਦਾ ਕਰਕੇ ਇੱਕ ਨੈਕੀ ਐਸ ਵੈਕ ਪਿੰਦੇ ਐ ਤੇ ਕੋਈ ਇਹਦੇ ਭੋਮਾ ਉਥੋਂ ਲੈ ਆ ਕੇ ਸਮੈਗ ਪੀ ਜਾਂਦੇ ਆ ਤੇ ਨਾ ਤਾਂ ਕਿ ਜੀ ਗੱਲ ਸੁਣਦੇ ਨਾ ਹੋਰ ਮੇਰਾ ਤਾਂ ਗਰਸ ਨਹੀਂ ਇਹ ਕਹਿੰਦਾ ਸੁਣਿਆ ਵੀ ਪੱਠੇ ਤੋਂ ਜਿਹੜੀ ਮੇਨ ਤੋਂ ਸੜਕ ਜਨਦੀ ਨਾ ਬੋਲੇਵਾਲ ਨੂੰ ਇਹਦੇ ਉੱਤੇ ਰੋਹ ਦੇ ਇੱਕ ਵਾਰ ਦਾਤ ਹੁੰਦੀ ਆ ਕਦੀ ਪੈਸੇ ਕੋਲ ਇਹਨੇ ਕਦੀ ਮੋਟਰਸਾਈਕਲ ਕੋਲ ਲੈਂਦੇ ਆ ਬੰਦਿਆਂ ਨੂੰ ਮਾਰਦੇ ਆ ਕੁੱਟਦੇ ਆ ਨਾਲੇ ਸਟਾ ਲਾਉਂਦੇ ਆ ਤੇ ਇਹਦਾ ਪੁਲਸ ਤੋਂ ਕਦੀ ਪੁਲਸ ਨਾ ਕਦੀ ਮੜੀ ਨਹੀਂ ਨਾ ਇਹ ਰੋਡ ਤੋਂ ਉਹ ਬਹੁਤ ਬੜਾ ਅਲੱਗ ਪੰਜਵੇਂ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ ਪੰਜਵੇਂ ਤੋਂ ਬਾਅਦ ਨਹੀਂ ਨਿਕਲ ਸਕਦਾ ਤੇ ਆ ਰਾਤ ਦੀ ਵਾਰਦਾਤ ਹੋਈ ਆ ਜੀ ਦੋ ਬੰਦੇ ਇੱਕ ਬੰਦਾ ਕਤਲ ਕਰਤਾ ਵਾਰਤਾ ਇੱਕ ਮੁਸਟਾ ਲੱਗ ਗਿਆ ਹਾਂਜੀ ਕੋਈ ਕਿਸੇ ਜਣੇ ਦਾ ਕਤਲ ਹੋਇਆ ਇਹ ਅੰਮਾ ਚਲਦੇ ਕੋ ਦੱਸ ਦੇ ਜੀ ਇੱਥੇ ਗਲਾ ਉੱਥੇ ਜਾਣਕਾਰ ਬੰਦੇ ਹੈਗੇ ਹੀ ਹਾਂਜੀ ਮਾਜੀ ਕੰਮ ਕੀ ਕਰਦੇ ਸੀ ਮੈਨੂੰ ਲੱਗਾ ਸੀ ਬੰਦਾ ਦਾ ਸਰਵੇਅਰ ਸੀ ਕਿਹੜੀ ਮਿਲ ਜੀ ਬੁਟਰ ਬੈਲ ਚ ਆ ਕਰਦੇ ਵੀ ਇਹਦਾ ਕੁਝ ਹਲਾਰ ਹੋਣਾ ਚਾਹੀਦਾ ਪੁਲਿਸ ਨੂੰ ਕਿਹੜਾ ਬਾਰੇ ਗਰਾਤ ਨੂੰ ਲੋਕਾਂ ਨੂੰ ਡਰ ਹੋਵੇ ਇਥੇ ਤਾਂ ਦਰੇ ਚੋਰ ਕੋ ਮਰਿਆਦੀ 5 ਵਜੇ ਤੋਂ ਬਾਅਦ ਚੋਰ ਕੋ ਮਰਿਆ ਰੋਡ ਤੇ ਤਿੰਨ ਤਿੰਨ ਚਾਰ ਚਾਰ ਜਣੇ ਤਿੰਨ ਤਿੰਨ ਮੋਟਰਸਾਈਕਲਾਂ ਦੇ ਦੋ ਦੋ ਤਿੰਨ ਤਿੰਨ ਪਾਸੇ ਇਦਾਂ ਘੇੜੇ ਲਾਉਂਦੇ ਕੋਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੋਲੇਵਾਲ ਆਪਣਾ ਜਿਹੜਾ ਪੜਾਵਾ ਮਿਸ਼ਰ ਸ਼ਹੀਦਾ ਤਰਨਤਾਲ ਬਾਬਾ ਬਕਾਲਾ ਉਹਨਾਂ ਦੇ ਪੜਾ ਦੇ ਉੱਤੇ ਇੱਥੇ ਹੀ ਜਿਹੜਾ ਸੇਵਾ ਕਰਦੇ ਆ ਇਹੀ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ ਚਲੋ ਤੰਗੀ ਵੀ ਬੜੀ ਸੀ ਕੱਚਾ ਰਸਤਾ ਹੀ ਤੇ ਜਦੋਂ ਦਾ ਰਸਤਾ ਇਹ ਪੱਕਾ ਆਇਆ ਵਾ ਇੰਨੀ ਮਤਲਕ ਕਿ ਲੋਟ ਕਸੋਟੇ ਤੇ ਚੱਲਣ ਢਈ ਆ ਜੇ ਕੋਈ ਗਰੀਬ ਗੁਰ ਦਾ ਮੋਟਰਸਾਈਕਲ ਤੇ ਜਾਂਦਾ ਵਾ ਕਿ ਇਹ ਲਟੇਰੇ ਜਿਹੜੇ ਆ ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜੋਰ ਪੈਂਦਾ ਵਾ ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500 700 ਹਜ਼ਾਰ ਰੁਪਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ ਹੋਰ ਹੀ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਲਿਆ ਹੁਣ ਕੱਲ ਜਿਹੜਾ ਵਾ ਵੀ ਸਾਡੇ ਇਥੇ ਆ ਰਾਹ ਦੇ ਲੱਗੇ ਜਿਹੜਾ ਵਾ ਵੀ ਇਹ 6 ਵਜੇ ਦਾ ਟਾਂ ਟਾਈਮ ਹੀ ਜਦੋਂ ਨਿਤਨੇਮ ਨੂੰ ਚੱਲੇ ਆ ਨਿਤਨੇਮ ਕਰਨ ਚੱਲੇ ਆ ਗੁਰਦੁਆਰਾ ਸਾਹਿਬ ਰੂਟੀ ਕਰਦੇ ਤੇ ਇੱਥੇ ਜਿਹੜਾ ਵਾ ਵੀ ਇੱਥੇ ਜਿਹੜਾ ਵਾ ਵੀ ਮੰਦੇ ਦੀ ਡੈਥ ਹੋਈ ਪਈ ਆ ਪਤਾ ਨਹੀਂ ਗੋਲੀਆਂ ਮਾਰੀਆਂ ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ ਤੇ ਇਸ ਕਰਕੇ ਜਿਹੜਾ ਵਾ ਵੀ ਹੱਥੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਕੀ ਦਾ ਪਹਿਰਾ ਪੁਲਿਸ ਵਾਲਿਆਂ ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਮੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪੈਰਾ ਦਿੱਤਾ ਜਾਵੇ ਬਹੁਤ ਵਾਰ ਦਾਤਾਂ ਹੁੰਦੀਆਂ ਇੱਥੇ ਮਹਿਮਦ ਪਿੰਦੇ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵੀ ਅਕਤੀ ਭਾਈ ਮਰੀਕ ਸਿੰਘ ਮਿਸਤਰੀ ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇਦਾਂ ਹੀ ਲੋਟਕਸ ਹਟ ਹੋਈ ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਇਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ ਮੋਬਾਈਲ ਵੀ ਲੈ ਗਏ ਮੋਟਰਸਾਈਕਲ ਵੀ ਛੁੱਟਤਾ ਤੇ ਸੱਟ ਲੱਗਣੀ ਜਿਹੜੀ ਉਹ ਵਖਰੀ ਇਦਾਂ 2-3 ਵਾਰ ਦਾ ਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ ਇੱਕ ਦੇ ਤੇ ਵਿਚਾਰੇ ਦੇ ਸਾਈਕਲ ਛੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਉਹ ਵਿਚਾਰੇ ਗਰੀਬ ਦਾ ਅੱਗੇ ਸੰਗਲੀ ਟੁੱਟੀ ਆ ਬੁਰੀ ਹਾਲਤ ਆ ਤੇ ਇਸ ਕਰਕੇ ਜਿਹੜੀ ਪ੍ਰੋਫੈਸਰ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਵੀ ਇੱਧਰ ਧਿਆਨ ਦਿੱਤਾ ਜਾ